ਮੇਰਾ ਨਾਂ ਜੀ ਮੀਤ ਬਰਾੜ ਹੈ।
ਕੀ ਕਹਿਣਾ ਚਾਹੁੰਦੇ ਹੋ ਇੱਥੇ ਇੱਕ ਨੰਨੀ ਛਾਂ ਚੌਂਕ ਦੇ ਵਿੱਚ ਗਾਈਆਂ ਬਹੁਤ ਜ਼ਿਆਦਾ
ਗਾਈਆਂ ਦਾ ਕਰਕੇ ਬਾਈ ਜੀ, ਇਹ ਨਾ ਗਾਈਆਂ ਇੱਥੋਂ ਨਾਲ ਹੀ ਧਾਰਾਂ ਕੱਢ ਕੇ ਗਾਈਆਂ ਸਾਰੀਆਂ ਇੱਥੇ ਛੱਡ ਜਾਂਦੇ ਆ ਸ਼ਾਮ ਨੂੰ। ਡੇਲੀ ਦੋ ਜਾਂ ਚਾਰ ਸ਼ਾਮ ਨੂੰ ਐਕਸੀਡੈਂਟ ਹੁੰਦੇ ਹੀ ਹੁੰਦੇ ਆ, ਕਿਉਂਕਿ ਜਿੰਨੇ ਗਊ ਮਾਤਾ ਹੈ ਨਾ, ਗਊ ਵੰਸ਼ ਆਪਾਂ ਇੱਜ਼ਤ ਕਰਦੇ ਇਹਨਾਂ ਦੀ, ਇਹ ਚਵਾਵੇਂ ਆ, ਜਿੰਨੀਆਂ ਧਾਰਾਂ ਕੱਢ ਕੇ ਸਾਰੀਆਂ ਗਾਈਆਂ ਇੱਥੇ ਭੇਜ ਦਿੰਦੇ ਆ ਸ਼ਾਮ ਨੂੰ, ਸਵੇਰ ਪੰਜ ਵਜੇ ਵਾਪਸ ਲੈ ਜਾਂਦੇ ਆ ਇੱਥੇ। ਜਿੰਨੀਆਂ ਗਾਈਆਂ ਇੱਥੇ ਆਵਾਜਾਈ ਤੁਸੀਂ ਦੇਖੀ ਜਾਂਦੇ ਹੋ ਪੱਤਰਕਾਰ ਵੀਰੋ, ਇੱਥੇ ਦੇਖੀ ਜਾਓ, ਜਿੰਨੀਆਂ ਗਾਈਆਂ ਆਈ ਗਈਆਂ ਕੋਈ ਨਾ ਕੋਈ ਜਾਂ ਕਾਰ 'ਚ ਜਾਂ ਮੋਟਰਸਾਈਕਲ 'ਚ ਕਿਤੇ ਨਾ ਕਿਤੇ ਵੱਜ ਜਾਂਦੀ ਹੈ। ਅੱਜ ਸੋਨੂੰ ਦੇਖ ਕੇ ਇਹਨਾਂ ਨੇ ਹੋਰ ਪਾਸੇ ਕਰ ਲਈਆਂ ਇਹ। ਕੱਲ੍ਹ ਨੂੰ ਸ਼ਾਮ ਨੂੰ ਆ ਕੇ ਦੇਖੋ ਇੰਨੀਆਂ ਕੁ ਗਾਈਆਂ, ਅਗਲਾ ਹਰੇਕ ਬਚਤ ਕਰਨ ਮਾਰਾ ਜੇ ਮੂਹਰੋਂ ਬਚਾਉਂਦਾ ਤਾਂ ਪਿਛਲਾ ਆ ਕੇ ਗੱਡੀ ਨੂੰ ਠੋਕ ਕੇ ਤੁਰ ਜਾਂਦਾ।
ਲੋਕਾਂ ਵੱਲੋਂ ਹਰਾ ਚਾਰਾ ਵੀ ਇੱਥੇ ਸਿੱਟਿਆ ਜਾਂਦਾ ਰੋਡ ਦੇ ਉੱਤੇ, ਕੀ ਕਹਿਣਾ?
ਹਾਂ, ਜਿਹੜੇ ਹਾਂ ਲੋਕ ਹਰਾ ਚਾਰਾ ਉਹਨਾਂ ਭਰਾਵਾਂ ਨੂੰ ਕਹਿੰਦੇ ਜਾਂ ਗਊਸ਼ਾਲਾ 'ਚ ਜਾਓ ਜਾਂ ਕਿਸੇ ਪਾਸੇ ਕਰਕੇ ਹਰੇ ਚਾਰੇ ਮਾਰੇ ਇੱਥੇ ਕਰਕੇ ਗਾਈਆਂ ਆਪਦੀਆਂ ਛੱਡ ਜਾਂਦੇ ਆ ਇਹ। ਵੀ ਹਰਾ ਚਾਰਾ ਪਾਉਣਾ ਕਿਸੇ ਗਊਸ਼ਾਲਾ 'ਚ ਦੇ ਦਿਓ ਜਾਂ ਕਿਤੇ ਨਾ ਕਿਤੇ ਹੋਰ ਪਾ ਦਿਓ ਇਹਨਾਂ ਨੂੰ, ਜਿੱਥੇ ਇਹਨਾਂ ਦਾ ਰਹਿ ਰਖਾ ਵਧੀਆ ਹੈ। ਹੁਣ ਆਹ ਜਿੰਨੇ ਤੁਸੀਂ ਪਸ਼ੂ ਦੇਖੋ, ਇਹਨਾਂ ਦੀ ਸਾਰਾ ਧਾਰਾਂ ਕੱਢ ਕੇ ਛੋਟੇ ਛੋਟੇ ਬੱਚੇ ਐ, ਢੱਠੇ ਐ, ਗਾਈਆਂ ਐ, ਸਾਰੀਆਂ ਚੱਕ ਕੇ ਰੋਡ ਤੇ ਸੁਬਾਹ ਤੁਹਾਨੂੰ ਇੱਕ ਨਹੀਂ ਮਿਲਣੀ ਇਹ ਜਿੰਨੀ ਵੀ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਜੀ।
ਨੰਨੀ ਛਾਂ ਚੌਂਕ ਦੇ ਵਿੱਚ ਗਾਈਆਂ ਬਹੁਤ ਜ਼ਿਆਦਾ ਨੇ, ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਕੁ ਸਮੱਸਿਆ ਹੈ?
ਇਹਨਾਂ ਦੇ ਗਾਂਆਂ ਦੀ ਬਹੁਤ ਸਮੱਸਿਆ ਜੀ, ਰਾਤ ਨੂੰ ਲੰਘੀ ਦਾ ਪਤਾ ਨਹੀਂ ਲੱਗਦਾ ਅਤੇ ਐਕਸੀਡੈਂਟ ਇਹਨਾਂ ਦੇ ਗਾਂਆਂ ਦੇ ਕਾਰਨ ਹੁੰਦੇ ਆ। ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ ਗਾਂਆਂ ਦੀ।
ਕਿੰਨੇ ਕੁ ਐਕਸੀਡੈਂਟ ਇੱਥੇ ਲਗਭਗ ਹੁੰਦੇ ਨੇ ਜੀ?
ਐਕਸੀਡੈਂਟ ਤਾਂ ਵੇਖੇ ਨਹੀਂ ਅਸੀਂ ਤਾਂ ਕੋਈ ਵੀ ਇੱਥੇ ਜਦੋਂ ਲੰਘਦੇ ਹਾਂ ਤੂੰ, ਪਰ ਗਾਂਆਂ ਮੂਹਰੇ ਆ ਜਾਂਦੀਆਂ। ਇੱਕ ਦੋ ਵਾਰੀ ਅਸੀਂ ਆਪਦੀ ਗੱਡੀ ਬਚਾਈ ਹੈ।
ਕਿੰਨੀਆਂ ਗਊਆਂ ਨੇ ਇੱਥੇ?
ਗਾਂਆਂ ਇੱਥੇ ਬਹੁਤ ਜ਼ਿਆਦਾ ਆ, ਪਿਛਲੇ ਚੌਂਕ 'ਚ ਵੀ ਬੈਠੀਆਂ ਹੁੰਦੀਆਂ, ਆ ਕੇ ਉਹਨਾਂ ਨੇ ਰੋਡ ਦੇ ਵਿੱਚ ਬਹਿ ਜਾਣਾ ਅਤੇ ਰਾਤ ਨੂੰ ਬਹੁਤ ਜ਼ਿਆਦਾ ਗਾਂਆਂ ਇੱਥੇ।
ਜਿਵੇਂ ਕਿ ਗਵਰਨਮੈਂਟ ਵੀ ਹਰ ਚੀਜ਼ ਤੇ ਕਾਊ ਟੈਕਸ ਲੱਗਦਾ ਹੈ ਨਾ, ਤੇ ਪਰ ਫਿਰ ਵੀ ਇੰਨੇ ਬੈਠੇ ਇੱਥੇ, ਕਿਉਂ ਨਹੀਂ ਧਿਆਨ ਦਿੱਤਾ ਜਾਂਦਾ ਸਰਕਾਰ ਦਾ?
ਹਾਂਜੀ, ਗੌਰਮੈਂਟ ਤਾਂ ਗਊ ਟੈਕਸ ਤਾਂ ਲੈਂਦੀ ਆ, ਪਰ ਕੋਈ ਗਾਂਆਂ ਦੀ ਕੋਈ ਸਮੱਸਿਆ ਨਹੀਂ ਕਰ ਰਹੀ। ਦੂਜੀ ਗੱਲ ਆ, ਗਊਸ਼ਾਲਾ ਵਾਲੇ ਆ, ਹੋਰ ਆ, ਉਹ ਕਹਿੰਦੇ ਆ ਵੀ ਅਸੀਂ ਇਹਨਾਂ ਦੀ ਗਊ ਦੀ ਰੱਖਿਆ ਕਰਦੇ ਹਾਂ, ਪਰ ਕੋਈ ਰੱਖਿਆ ਨਹੀਂ। ਜਿਹੜੀ ਹੁਣ ਮੰਨ ਲਓ ਇੱਕ ਤਾਂ ਰੋਡ ਦੇ ਉੱਤੇ ਐਕਸੀਡੈਂਟ ਹੋ ਗਿਆ, ਜਵਾਨ ਪੁੱਤ ਕਿਸੇ ਦਾ ਚਲਿਆ ਜਾਂਦਾ ਅਤੇ ਉਹਦਾ ਕਸੂਰ ਗਾਂ ਦਾ ਕਰਕੇ ਹੋ ਗਿਆ, ਕਹਿ ਦਿੰਦੇ ਆ ਗਊ ਹੱਤਿਆ ਹੋ ਗਈ। ਉਹ ਜਿਹੜੇ ਗਊ ਹੱਤਿਆ ਵਾਲੇ ਆ, ਉਹਨਾਂ ਨੂੰ ਚਾਹੀਦਾ, ਉਹਨਾਂ ਨੂੰ ਸਾਂਭਣਾ ਵੀ ਚਾਹੀਦਾ। ਦੂਜੀ ਗੱਲ ਆ, ਜਿਹੜੇ ਲੋਕੀ ਛੱਡਦੇ ਆ, ਉਹਨਾਂ 'ਤੇ ਵੀ ਕੰਟਰੋਲ ਕਰਨਾ ਚਾਹੀਦਾ।
ਇੱਕ ਲੋਕੀ ਜਿਹੜੇ ਹਰਾ ਚਾਰਾ ਪਾਉਂਦੇ, ਉਹ ਸਾਈਡ ਤੇ ਨਹੀਂ ਪਾਉਂਦੇ, ਜਮਾਂ ਰੋਡ ਦੇ ਕਿਨਾਰੇ ਪਾ ਦਿੰਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਲੋਕਾਂ ਨੂੰ?
ਉਹ ਜਿਹੜਾ ਹਰਾ ਚਾਰਾ ਪਾਉਂਦੇ ਆ, ਹੁਣ ਗਾਂਆਂ ਨੂੰ ਇੱਥੇ ਆਉਂਦੇ ਆ, ਹਰਾ ਚਾਰਾ ਆਪਦਾ ਪਾਉਣ ਆਉਂਦੇ ਆ, ਗਊਸ਼ਾਲਾ 'ਚ ਪਾਉਣ, ਕੋਈ ਬਣਾਉਣ। ਪ੍ਰਸ਼ਾਸਨ ਨੂੰ ਚਾਹੀਦਾ ਇਹ ਗਾਵਾਂ ਦਾ ਰਾਤ ਨੂੰ ਐਕਸੀਡੈਂਟ, ਰਾਤ ਨੂੰ ਹੁਣ ਮੰਨ ਲਓ ਗੱਡੀ ਤੁਰੀ ਆਉਂਦੀ ਆ, ਲਾਈਟਾਂ ਦੇ ਵਿੱਚ ਕਾਲੇ ਆ, ਨਹੀਂ ਪਤਾ ਲੱਗਦਾ, ਉਦੋਂ ਪਤਾ ਲੱਗਦਾ ਗੱਡੀ ਦਾ ਨੁਕਸਾਨ ਹੁੰਦਾ, ਐਕਸੀਡੈਂਟ ਬਹੁਤ ਹੁੰਦੇ ਆ, ਬਹੁਤ ਜ਼ਿਆਦਾ ਸਮੱਸਿਆ ਜੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ, ਪੰਚਾਇਤ ਮੈਂਬਰ ਹਾਂ ਮੈਂ ਇੱਥੋਂ ਦਾ, ਛੇ ਨੰਬਰ ਦਾ ਵੀਰ ਤਲਾ ਦਾ।
ਅੱਛਾ, ਕੀ ਸਮੱਸਿਆ ਹੈ ਜੀ ਇਹਦੇ ਨਾਲ?
ਮਤਲਬ ਇੱਥੇ ਸਮੱਸਿਆ ਜੀ ਗਾਵਾਂ ਦੇ ਬਹੁਤ ਸਮੱਸਿਆ, ਐਕਸੀਡੈਂਟ ਬਹੁਤ ਹੁੰਦੇ ਜੀ ਇੱਥੇ। ਤੇ ਹਾਂਜੀ, ਗਾਵਾਂ ਬਹੁਤ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ ਇੱਥੇ, ਥੱਲੇ ਵੀ ਹੋ ਜਾਂਦੀਆਂ, ਮਤਲਬ ਡੇਲੀ ਕੋਈ ਨਾ ਕੋਈ ਦੁਰਘਟਨਾ ਹੁੰਦੀ ਹੁੰਦੀ ਹੈ ਇੱਥੇ।
ਕਿੰਨੀਆਂ ਗਊਆਂ ਨੇ ਇੱਥੇ?
ਵੀ ਪ੍ਰਸ਼ਾਸਨ ਇਸ ਗੱਲ ਵਿੱਚ ਮਤਲਬ ਧਿਆਨ ਨਹੀਂ ਦਿੰਦਾ ਜੀ ਇਹ ਚੀਜ਼ ਵਿੱਚ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ।
ਕਿਹੜਾ ਚੌਂਕ ਹੈ ਇਹ? ਕਿਹੜਾ ਚੌਂਕ ਹੈ ਇਹ?
ਇਹ ਨੰਨੀ ਚੌਂਕ ਆ ਜੀ।
ਆਹ ਜਿਵੇਂ ਆਹ ਜਿਹੜੇ ਹਰਾ ਚਾਰਾ ਪਾਉਣਾ ਆਉਂਦੇ ਆ, ਇਹ ਵੀ ਸੜਕਾਂ ਦੇ ਵਿਚਾਲੇ ਪਾ ਜਾਂਦੇ ਨੇ ਉਹਨਾਂ ਨੂੰ।
ਹਾਂਜੀ ਹਾਂਜੀ, ਇਹਨਾਂ ਨੂੰ ਵੀ ਚਾਹੀਦਾ ਵੀ ਸਾਈਡ 'ਤੇ ਪਾਉਣਾ ਚਾਹੀਦਾ ਜੀ। ਇਹ ਗੱਲ ਵੀ ਪ- ਪ- ਜਿਹੜੇ ਵਿਚਾਲੇ ਪਾ ਜਾਂਦੇ ਆ ਇਹ ਚੀਜ਼ਾਂ ਦੇ ਇਹ।
ਜਿਵੇਂ ਹਰ ਚੀਜ਼ ਤੇ ਕੌ ਟੈਕਸ ਲੱਗਦਾ, ਤੁਸੀਂ ਦੇਖਦੇ ਹੋ ਵੀ ਕਿਵੇਂ ਵੀ ਕੌ ਤਾਂ ਆਹ ਤੁਰੀਆਂ ਫਿਰਦੀਆਂ ਇੱਥੇ।
ਹਾਂਜੀ ਹਾਂਜੀ ਹਾਂਜੀ, ਸਹੀ ਸਹੀ ਹੈ ਜੀ, ਵੀ ਚਾਹੀਦਾ ਜੀ ਇਹ ਇੱਕ ਹੈਂ।
ਤੁਸੀਂ
ਹਾਂਜੀ ਹਾਂਜੀ।
ਹਰੇਕ ਚੀਜ਼ ਦਾ ਟੈਕਸ ਦਿੰਦੇ ਆ ਛੋਟੇ ਭਰਾ, ਠੀਕ ਹੈ? ਹਰੇਕ ਚੀਜ਼ ਤੇ ਟੈਕਸ ਲੱਗਦਾ, ਪੈਟਰੋਲ ਤੇ ਟੈਕਸ ਆ, ਡੀਜ਼ਲ ਟੈਕਸ ਆ। ਗੱਲ ਕਰ ਵੀ ਗਊਆਂ ਵਿਚਾਲੇ ਖੜੀਆਂ ਤੁਹਾਡੇ ਸਾਹਮਣੇ, ਤੁਸੀਂ ਦੇਖੀ ਜਾਂਦੇ ਹੋ। ਕੋਈ ਸਰਕਾਰ ਦੀ ਬੇਨਕਲਾਮ ਆ, ਠੀਕ ਹੈ? ਸਭ ਤੋਂ ਵੱਡੀ ਗੱਲ ਹੈ, ਚੌਂਕ ਮੇਨ ਚੌਂਕ ਆ, ਬਹੁਤ ਘਟੀਆ ਸੋਚ ਆ। ਪਸ਼ੂਆਂ ਦਾ ਟੈਕਸ ਦਿੰਦੇ ਆ, ਗਊਸ਼ਾਲਾ ਟੈਕਸ ਦਿੰਦੇ ਆ। ਹੁਣ ਮਸ਼ੀਨ ਕਢਾਈ ਮੈਂ ਅਠਾਈ ਲੱਖ ਦੀ, ਕਪੈਨਾ ਮੇਰੇ ਕੋਲੇ ਅਠਾਈ ਲੱਖ ਦੀ ਮਸ਼ੀਨ ਲਈ ਆ, ਦੋ ਲੱਖ ਰੁਪਏ ਸਰਕਾਰ ਨੂੰ ਜੀਐਸਟੀ ਭਰਿਆ ਜੀ। ਬੋਲੋ, ਜੇ ਕਿਸੇ ਵਿੱਚ ਵੱਜੂਗਾ, ਮੁੜ ਕੇ ਨੁਕਸਾਨ ਸਾਡਾ ਹੋਊਗਾ। ਕੋਈ ਵੀ ਪ੍ਰਸ਼ਾਸਨ ਸੁਣਨਾ ਚਾਹੀਦਾ ਪ੍ਰਸ਼ਾਸਨ ਨੂੰ, ਬਹੁਤ ਵੱਡੀ ਗੱਲ ਹੈ ਜੀ।